ਇਹ ਆਪਣਾ ਜ਼ੀਰੋ ਨੰਬਰ ਗਲੀ ਤੋਂ ਲੈ ਕੇ ਸੋਲਾਂ ਨੰਬਰ ਗਲੀ ਦੇ ਗੁਰਦੁਆਰਾ ਸਾਹਿਬ ਤੋਂ ਅਗਲੇ ਪਾਸੇ ਉੱਥੇ ਤੱਕ ਅੱਜ ਇਹ ਸਫਾਈ ਅਭਿਆਨ ਜਿਹੜਾ ਵਾ ਇਹ ਸਾਡਾ ਸ਼ੁਰੂ ਹੋਇਆ ਵਾ। ਇਹ ਤੁਸੀਂ ਦੇਖਿਆ ਪਿਛਲੇ ਹਫਤੇ ਤੋਂ ਅਸੀਂ ਸਾਰੇ ਹੀ ਸਫਾਈ ਕਰਮਚਾਰੀ, ਨਗਰ ਨਿਗਮ ਦੇ ਜਿੰਨੇ ਵੀ ਅਫਸਰ ਸਾਹਿਬਾਨ, ਮੇਰੀਆਂ ਮਾਤਾਵਾਂ, ਭੈਣਾਂ, ਅਸੀਂ ਸਾਰੇ ਮੋਢੇ ਨਾਲ ਮੋਢਾ ਲਾ ਕੇ ਇਹ ਸਫਾਈ ਅਭਿਆਨ ਨੂੰ ਅੱਗੇ ਵਧਾ ਰਹੇ ਹਾਂ, ਕਿਉਂਕਿ ਜੇ ਸਫਾਈ ਹੋਊਗੀ ਤਾਂ ਹੀ ਸਾਡਾ ਸ਼ਹਿਰ ਅਤੇ ਤਾਂ ਹੀ ਸਾਡਾ ਇਲਾਕਾ ਜਿਹੜਾ ਵਾ। ਹਲਕਾ ਸੈਂਟਰ 'ਚ ਪਿਛਲੇ ਹਫਤੇ ਤੋਂ ਲਗਾਤਾਰ ਇਹ ਮੁਹਿੰਮ ਜਿਹੜੀ ਆ ਸਟਾਰਟ ਆ, ਇਹ ਚੱਲਦੀ ਰਹੂਗੀ। ਪੰਦਰਾਂ ਵਾਰਡਾਂ ਨੇ, ਇੱਕ ਇੱਕ ਵਾਰਡ ਨੂੰ ਪੂਰਾ ਕਰਨਾ। ਇਹ ਸਾਡੇ ਇੱਥੇ ਮਾਣਯੋਗ ਮਿੱਠੂ ਜੀ ਸਾਬਕਾ ਕੌਂਸਲਰ ਔਰ ਮੌਜੂਦਾ ਕੌਂਸਲਰ ਨਿੱਕੂ ਭਾਰਤੀ ਜੀ ਔਰ ਵੱਡੀ ਗਿਣਤੀ ਦੇ ਵਿੱਚ ਜੁੜ ਬੈਠੀਆਂ ਮੇਰੀਆਂ ਸਾਰੀਆਂ ਸਫਾਈ ਕਰਮਚਾਰੀਆਂ ਵਾਲੀਆਂ ਮੇਰੀਆਂ ਭੈਣਾਂ, ਮਾਵਾਂ, ਮੇਰੇ ਦੋਸਤ, ਬਜ਼ੁਰਗ ਅਤੇ ਨੌਜਵਾਨ ਸਾਥੀ ਅਤੇ ਆਮ ਆਦਮੀ ਪਾਰਟੀ ਦੇ ਸਾਰੇ ਵਲੰਟੀਅਰ ਸਾਥੀ, ਅਸੀਂ ਸਾਰੇ ਮੋਢੇ ਨਾਲ ਮੋਢਾ ਲਾ ਕੇ ਇਹ ਸਫਾਈ ਅਭਿਆਨ ਜੋ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਨੇ ਔਰ ਸਾਡੇ ਸੁਪਰੀਮੋ ਅਰਵਿੰਦ ਕੇਜਰੀਵਾਲ ਨੇ ਸਾਨੂੰ ਇੱਕ ਮੈਸੇਜ ਦਿੱਤਾ ਕਿ ਪੰਜਾਬ ਨੂੰ ਉਹੀ ਰੰਗਲਾ ਪੰਜਾਬ ਅਤੇ ਹੱਸਦਾ ਪੰਜਾਬ ਅਤੇ ਗੁਲਾਬੀ ਪੰਜਾਬ ਬਣਾ ਕੇ ਅਸੀਂ ਸਫਾਈ ਦੇ ਵਿੱਚ ਨੰਬਰ ਵਨ ਲਿਆਉਣਾ ਵਾ।
ਅੱਛਾ ਐਮਐਲਏ ਸਾਹਿਬ, ਅੱਜ ਮਾਨ ਸਾਹਿਬ ਦਾ ਵੀ ਬਿਆਨ ਆਇਆ ਵੀ ਜਦੋਂ ਪੰਜਾਬ ਦੇ ਵਿੱਚ ਬਾੜ੍ਹ ਆਈ ਸੀ ਤੇ ਨਾ ਤਾਂ ਰਾਜਸਥਾਨ ਨੇ ਪਾਣੀ ਲਿਆ ਸੀ ਬਾੜ੍ਹ ਦਾ ਤੇ ਨਾ ਹਰਿਆਣੇ ਨੇ ਲਿਆ ਸੀ, ਉਹ ਹੱਕ ਹੈਗਾ ਉਹਨਾਂ ਨੂੰ ਪਾਣੀ ਦੇਣ ਦਾ ਇਸ ਵਾਰ?
ਦੇਖੋ, ਇੱਕ ਤੁਸੀਂ ਕੱਲ੍ਹ ਵੀ ਦੇਖਿਆ ਹੋਣਾ, ਇਹ ਭਾਜਪਾ ਦੀ ਜਿਹੜੀ ਕੇਂਦਰ ਦੀ ਸਰਕਾਰ ਆ, ਇਹ ਦੋਗਲੀ ਨੀਤੀ ਕਰਕੇ ਜਿਹੜੇ ਇੱਥੇ ਦੇ ਲੀਡਰ ਸਾਹਿਬਾਨ ਨੇ ਭਾਜਪਾ ਵਾਲੇ, ਉਹ ਕਿਉਂ ਨਹੀਂ ਆਵਾਜ਼ ਉਠਾਉਂਦੇ ਪੰਜਾਬ ਦੇ ਹੱਕ ਲਈ? ਪੰਜਾਬ ਦਾ ਇੱਕ ਬੂੰਦ ਜਿਹੜਾ ਪਾਣੀ ਦਾ, ਉਹ ਕਿਸੇ ਸਟੇਟ ਨੂੰ ਨਹੀਂ ਦਿੱਤਾ ਜਾਊਗਾ। ਪੰਜਾਬ ਕੋਲ ਤਾਂ ਆਪ ਹੀ ਘੱਟ ਆ, ਸਾਡੇ ਕੋਲ ਤਾਂ ਆਪਣਾ ਪਾਣੀ ਨਹੀਂ ਪੂਰਾ ਹੋ ਰਿਹਾ, ਅਸੀਂ ਇਹਨਾਂ ਨੂੰ ਕਿਵੇਂ ਦੇ ਦਈਏ? ਜਿੰਨਾ ਫਾਲਤੂ ਸੀਗਾ, ਜੋ ਸੰਨ ਇਕਿਆਸੀ 'ਚ ਇੰਦਰਾ ਗਾਂਧੀ ਨੇ ਸਮਝੌਤਾ ਕੀਤਾ ਸੀ ਤਿੰਨ ਸਟੇਟਾਂ ਦਾ, ਸਾਡਾ ਸੱਠ ਪੈਸੇ ਹਿੱਸਾ ਸੀ ਪੰਜਾਬ ਦਾ, ਵੀਹ ਪੈਸੇ ਹਰਿਆਣੇ ਦਾ ਸੀ, ਵੀਹ ਪੈਸੇ ਰਾਜਸਥਾਨ ਦਾ ਸੀਗਾ। ਉਹਦੇ ਤੋਂ ਵੀ ਜ਼ਿਆਦਾ ਅਸੀਂ ਆਪਣੇ ਸੱਠ ਪੈਸਿਆਂ 'ਚੋਂ ਇਹਨਾਂ ਨੇ ਪਿੱਛੇ ਜਿਹੇ ਹਰਿਆਣੇ ਵਾਲਿਆਂ ਨੇ ਕਿਹਾ ਵੀ ਸਾਨੂੰ ਪਾਣੀ ਪੀਣ ਵਾਲੇ ਦੀ ਲੋੜ ਆ, ਦਸ ਪੈਸੇ ਸਾਡੇ ਮਾਨਯੋਗ ਮੁੱਖ ਮੰਤਰੀ ਅਤੇ ਪੰਜਾਬ ਸਰਕਾਰ ਨੇ ਦਸ ਪੈਸੇ ਪਾਣੀ ਦੇਤਾ। ਹੁਣ ਆਪਣੀ ਵਰਤੋਂ ਕਰਕੇ ਆਪਣੀ ਜ਼ਮੀਨ ਨੂੰ ਪਾਣੀ ਲਾਉਣ ਨੂੰ ਫਿਰਦੇ ਆ। ਜੇ ਅਸੀਂ ਇਹਨਾਂ ਨੂੰ ਆਪਣੇ ਵਾਲਾ ਪਾਣੀ ਦੇ ਦਾਂਗੇ ਤੇ ਸਾਡੇ ਕਿਸਾਨਾਂ ਨੇ ਕਿੱਥੇ ਜਾਣਾ, ਅਸੀਂ ਪਾਣੀ ਕਿੱਥੋਂ ਪੀਣਾ ਵਾ? ਚੀਜ਼ ਤਾਂ ਉਹ ਦਿੱਤੀ ਜਾਂਦੀ ਹੁੰਦੀ ਆ ਜਿਹਦੇ ਕੋਲ ਫਾਲਤੂ ਹੋਵੇ। ਅਸੀਂ ਪੰਜਾਬ ਦਾ ਇੱਕ ਬੂੰਦ ਦਾ ਪਾਣੀ ਆ ਜਿਹੜਾ, ਉਹ ਇੱਕ ਬੂੰਦ ਨਹੀਂ ਦੇਣੀ, ਚਾਹੇ ਰਾਜਸਥਾਨ ਆ ਚਾਹੇ ਹਰਿਆਣਾ ਵਾ।
ਜਿਹੜਾ ਸਫਾਈ ਅਭਿਆਨ ਸ਼ੁਰੂ ਕੀਤਾ ਸਾਡੇ ਐਮਐਲਏ ਅਸ਼ੋਕ ਪਰਸ਼ਰ ਪੱਪੀ ਵੱਲੋਂ ਤੇ ਸ- ਜਿੰਨੇ ਵਲੰਟੀਅਰ ਨੇ ਸਾਰੇ ਸਾਥੀ ਔਰ ਵੱਡੀ ਗਿਣਤੀ 'ਚ ਸਫਾਈ ਕਰਮਚਾਰੀ ਜਿੰਨੇ ਵੀ ਆ, ਸਾਰਾ ਸਫਾਈ ਅਭਿਆਨ ਆ। ਕਈ ਸਰਕਾਰਾਂ ਆਈਆਂ, ਕਈ ਸਰਕਾਰਾਂ ਗਈਆਂ, ਜੋ ਆਮ ਆਦਮੀ ਪਾਰਟੀ ਸਰਕਾਰ ਕਰ ਰਹੀ ਆ, ਇਸ ਤਰ੍ਹਾਂ ਕਿਸੇ ਨੇ ਨਹੀਂ ਕੀਤਾ। ਇਸ ਲਈ ਜਿਹੜੀ ਆਮ ਆਦਮੀ ਪਾਰਟੀ ਆ, ਵਧੀਆ ਸਰਕਾਰ ਆ, ਸਭ ਨੂੰ ਸਪੋਰਟ ਤੇ ਸਹਿਯੋਗ ਦੇਣਾ ਚਾਹੀਦਾ।
ਆ ਗਿਆ, ਆ ਗਿਆ।
ਜਿਹੜਾ ਸਫਾਈ ਅਭਿਆਨ ਆ, ਆਮ ਆਦਮੀ ਪਾਰਟੀ ਨੇ ਸ਼ੁਰੂਆਤ ਕੀਤੀ ਆ, ਇਸ ਤਰ੍ਹਾਂ ਹੀ ਸਫਾਈ ਅਭਿਆਨ ਚੱਲਦਾ ਰਹੂਗਾ।
ਕੋਈ ਨਹੀਂ, ਕੋਈ ਨਹੀਂ।